ਕੈਨੇਡਾ ਨੇ ਹੁਣ ਭਾਰਤੀ ਨਾਗਰਿਕਾਂ ਦੇ ਉੱਪਰ ਸ਼ਿਕੰਜਾ ਕੱਸ ਦਿੱਤਾ ਹੈ। ਹਜ਼ਾਰਾਂ ਭਾਰਤੀ ਨਾਗਰਿਕ ਕੈਨੇਡਾ ਦੇ ਵੱਲੋਂ ਡਿਪੋਰਟ ਕਰ ਦਿੱਤੇ ਗਏ ਨੇ। ਅਜਿਹਾ ਕੀ ਬਦਲਿਆ ਕਿ ਡਿਪੋਰਟੇਸ਼ਨ ਦੇ ਆ ਗਏ ਆਰਡਰ? ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸੁਖਮਨ ਚੀਮਾ। ਕੈਨੇਡੀਅਨ ਸਰਕਾਰ ਨੇ ਸਾਲ ਵੀਹ ਸੌ ਪੱਚੀ ਦੇ ਪਹਿਲੇ ਦਸ ਮਹੀਨਿਆਂ ਦੇ ਵਿੱਚ ਅਠਾਈ ਸੌ ਇਕੱਤੀ ਭਾਰਤੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ, ਜਾਣੀ ਕਿ ਡਿਪੋਰਟ ਕਰ ਦਿੱਤਾ। ਇਹ ਅੰਕੜੇ Canada Border Service Agency C B S A ਦੇ ਵੱਲੋਂ ਜਿਹੜੇ ਜਾਰੀ ਕੀਤੇ ਗਏ ਨੇ। ਕੁੱਲ ਮਿਲਾ ਕੇ ਇਸ ਦੌਰਾਨ ਅਠਾਰਾਂ ਹਜ਼ਾਰ ਸੱਤ ਸੌ ਪਚਾਸੀ ਲੋਕਾਂ ਨੂੰ ਕੈਨੇਡਾ ਦੇ ਵਿੱਚੋਂ ਕੱਢਿਆ ਗਿਆ। ਦੇਸ਼ ਨਿਕਾਲੇ ਦੇ ਵਿੱਚ ਸਭ ਤੋਂ ਵੱਧ ਜਿਹੜੇ ਉਨਤਾਲੀ ਸੌ ਬਹੱਤਰ ਲੋਕ ਮੈਕਸੀਕੋ ਤੋਂ ਸੀ ਤੇ ਦੂਜੇ ਨੰਬਰ ਦੇ ਉੱਪਰ ਭਾਰਤ ਆ ਗਿਆ, ਜਿਸ ਦੇ ਵਿੱਚ ਅਠਾਈ ਸੌ ਇਕੱਤੀ ਦੀ ਜਿਹੜੀ ਗਿਣਤੀ ਆ ਭਾਰਤੀਆਂ ਦੀ ਦੂਜੇ ਨੰਬਰ ਤੇ ਰਹੀ ਆ। ਇਹ ਅੰਕੜੇ ਇਮੀਗ੍ਰੇਸ਼ਨ ਨਿਯਮਾਂ ਦੀ ਸਖਤ ਪਾਲਣਾ ਨੂੰ ਦਰਸਾਉਂਦੇ ਨੇ। ਦਰਅਸਲ C B S A ਦੇ ਅਨੁਸਾਰ ਇਸ ਵੇਲੇ ਉਨੱਤੀ ਹਜ਼ਾਰ ਪੰਜ ਸੌ ਬਿਆਲੀ ਲੋਕਾਂ ਲਈ ਦੇਸ਼ ਨਿਕਾਲੇ ਦੀ ਪ੍ਰਕਿਰਿਆ ਜਾਰੀ ਹੈ। ਇਹਨਾਂ ਵਿੱਚੋਂ ਪੈਂਹਠ ਸੌ ਪੰਦਰਾਂ ਭਾਰਤੀ ਨਾਗਰਿਕ ਨੇ। ਇਸ ਦਾ ਮਤਲਬ ਕਿ ਨੇੜਲੇ ਸਮੇਂ ਦੇ ਵਿੱਚ ਹੋਰ ਭਾਰਤੀ ਨਾਗਰਿਕਾਂ ਨੂੰ ਡਿਪੋਰਟੇਸ਼ਨ ਦੀ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ। ਦਰਅਸਲ ਕੈਨੇਡੀਅਨ ਸਰਕਾਰ ਦੇ ਅਨੁਸਾਰ ਬਹੁਤ ਸਾਰੇ ਦੇਸ਼ ਨਿਕਾਲੇ ਜਿਹੜੇ ਲੋਕ ਨੇ, ਲੋਕਾਂ ਦੇ ਉੱਪਰ ਅਪਰਾਧਿਕ ਮਾਮਲੇ ਦਰਜ ਸੀ, ਵੱਖ-ਵੱਖ ਗੈਰ ਕਾਨੂੰਨੀ ਅਪਰਾਧਿਕ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਸੀ, ਕੈਨੇਡੀਅਨ ਕਾਨੂੰਨ ਨੂੰ ਜਿਹੜੇ ਤੋੜਦੇ ਸੀ। ਨਾਲ ਹੀ ਕਈ ਲੋਕਾਂ ਨੇ ਸ਼ਰਨਾਰਥੀ ਦਾਅਵਿਆਂ ਨਾਲ ਸੰਬੰਧਿਤ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਸੀ, ਜਿਸ ਕਰਕੇ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਗਈ। ਦਰਅਸਲ ਕੈਨੇਡਾ ਦੇ ਵਿੱਚ ਤਿੰਨ ਤਰੀਕੇ ਦੇ ਨਾਲ ਇਹ ਆਦੇਸ਼ ਨੇ ਜਿਹੜੇ ਲਾਗੂ ਹੁੰਦੇ ਨੇ। ਜਿਹੜਾ ਪਹਿਲਾ ਡਿਪਾਰਚਰ ਆਰਡਰ, ਜਿਸ ਦੇ ਵਿੱਚ ਵਿਅਕਤੀ ਨੂੰ ਤੀਹ ਦਿਨਾਂ ਦੇ ਵਿੱਚ ਕੈਨੇਡਾ ਛੱਡਣਾ ਹੁੰਦਾ, ਜੇਕਰ ਅਜਿਹਾ ਨਹੀਂ ਕਰਦਾ ਤੇ ਇਹ ਆਦੇਸ਼ ਡਿਪੋਰਟੇਸ਼ਨ ਆਰਡਰ ਦੇ ਵਿੱਚ ਬਦਲ ਜਾਂਦਾ। ਤੇ ਉਸ ਤੋਂ ਬਾਅਦ ਐਕਸਕਲੂਸ਼ਨ ਆਰਡਰ, ਜਿਸ ਤੋਂ ਬਾਅਦ ਵਿਅਕਤੀ ਨੂੰ ਇੱਕ ਸਾਲ ਲਈ ਕੈਨੇਡਾ ਵਾਪਸੀ ਦੇ ਉੱਪਰ ਪਾਬੰਦੀ ਹੁੰਦੀ ਹੈ। ਜੇ ਮਾਮਲੇ ਦੇ ਵਿੱਚ ਗਲਤ ਜਾਣਕਾਰੀ ਦਿੱਤੀ ਗਈ ਹੋਵੇ ਤੇ ਫਿਰ ਇਹ ਪਾਬੰਦੀ ਪੰਜ ਸਾਲ ਤੱਕ ਵੱਧ ਸਕਦੀ ਹੈ। ਤੇ ਉਸ ਤੋਂ ਬਾਅਦ ਜਿਹੜੇ ਡਿਪੋਰਟੇਸ਼ਨ ਆਰਡਰ ਨੇ, ਇਹ ਜਿਹੜਾ ਸਭ ਤੋਂ ਸਖਤ ਹੁਕਮ ਹੈ, ਵਿਅਕਤੀ ਨੂੰ ਸਥਾਈ ਤੌਰ ਤੇ ਕੈਨੇਡਾ ਵਾਪਸੀ ਦੇ ਉੱਪਰ ਰੋਕ ਲੱਗਦੀ ਹੈ ਅਤੇ ਵਾਪਸੀ ਲਈ ਲਿਖਤੀ ਇਜਾਜ਼ਤ ਲੈਣੀ ਪੈਂਦੀ ਹੈ। ਦਰਅਸਲ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਇਸ ਸਮੇਂ ਵੱਡੇ ਰਾਜਨੀਤਿਕ ਮੁੱਦੇ ਦੇ ਵਿੱਚ ਲੰਘ ਰਿਹਾ। ਪਿਛਲੇ ਸਾਲ ਦੀਆਂ ਚੋਣਾਂ ਦੌਰਾਨ ਇਹ ਮੁੱਖ ਮਸਲਾ ਰਿਹਾ ਕਿ ਮੁੱਖ ਟੱਕਰ ਰਹੀ ਲਿਬਰਲ ਪਾਰਟੀ ਆਫ ਕੈਨੇਡਾ ਤੇ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ ਵਿੱਚ। ਦਰਅਸਲ ਮਾਰਕ ਕਾਰਨੀ ਨੇ ਕਿਹਾ ਸੀ ਕਿ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਸੁਧਾਰ ਦੀ ਲੋੜ ਹੈ। ਉਹਨਾਂ ਦੇ ਮੁਤਾਬਕ ਜਦ ਤੱਕ ਰਿਹਾਇਸ਼ ਦੀ ਘਾਟ ਸਮੱਸਿਆ ਹੱਲ ਨਹੀਂ ਹੁੰਦੀ, ਤਦ ਤੱਕ ਪ੍ਰਵਾਸੀਆਂ ਦੀ ਗਿਣਤੀ ਦੇ ਉੱਪਰ ਕਾਬੂ ਪਾ ਕੇ ਰੱਖਿਆ ਜਾਵੇਗਾ। ਸਰਕਾਰ ਨੇ ਵੀਹ ਸੌ ਪੱਚੀ ਦੇ ਵਿੱਚ ਲਗਭਗ ਤਿੰਨ ਲੱਖ ਪਚਾਨਵੇਂ ਹਜ਼ਾਰ ਲੋਕਾਂ ਨੂੰ ਸਥਾਈ ਨਿਵਾਸ ਪੀਆਰ ਦਾ ਟੀਚਾ ਰੱਖਿਆ ਸੀ। ਇਹ ਦੇਸ਼ ਦੀ ਆਬਾਦੀ ਦਾ ਮਹਿਜ ਇੱਕ ਪਰਸੈਂਟ ਤੋਂ ਵੀ ਘੱਟ ਹੈ। ਕੈਨੇਡਾ ਸਰਕਾਰ ਨੇ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੀ ਯੋਜਨਾ ਅਧੀਨ ਸਰਹੱਦ ਤੇ ਡਰੋਨ ਅਤੇ ਨਵੀਂ ਨਿਗਰਾਨੀ ਤਕਨਾਲੋਜੀ ਤਾਇਨਾਤ ਕੀਤੀ। ਜੂਨ ਵੀਹ ਸੌ ਪੱਚੀ ਦੌਰਾਨ ਸਟਰੋਂਗ ਬਾਰਡਰ ਐਕਟ ਨਾਮਕ ਨਵਾਂ ਕਾਨੂੰਨ ਪੇਸ਼ ਕੀਤਾ, ਜਿਸ ਦਾ ਮਤਲਬ ਸਰਹੱਦੀ ਨਿਯੰਤਰਣ ਨੂੰ ਮਜ਼ਬੂਤ ਕਰਨਾ ਸੀ। ਦਰਅਸਲ ਇਸ ਵਕਤ ਦੇ ਅੰਕੜਿਆਂ ਨੇ ਹੈਰਾਨ ਕਰਕੇ ਰੱਖ ਦਿੱਤਾ ਕਿ ਜਦੋਂ ਕਿ ਸਰਕਾਰ ਸ਼ਰਨਾਰਥੀਆਂ ਦੀ ਗਿਣਤੀ ਨੂੰ ਕਾਬੂ ਕਰ ਰਹੀ ਹੈ, ਉਹੀ ਸਮੇਂ ਦੇ ਵਿੱਚ ਸਿੱਖਿਆ ਅਤੇ ਸਿੱਖਿਆ ਲਈ ਵਿਦੇਸ਼ੀ ਵਿਦਿਆਰਥੀਆਂ ਨੂੰ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Immigration Refugees and Citizenship Canada social media ਰਾਹੀਂ ਮਾਸਟਰ ਐਂਡ ਡੀ ਵਿਦਿਆਰਥੀਆਂ ਨੂੰ ਸੱਦਾ ਦੇ ਰਹੀ ਹੈ। ਵਿਦਿਆਰਥੀਆਂ ਦੇ ਪਰਿਵਾਰਕ ਮੈਂਬਰਾਂ ਨੂੰ ਨਾਲ ਆਉਣ ਦੀ ਆਗਿਆ ਦਿੱਤੀ ਜਾ ਰਹੀ ਹੈ, ਪਰ ਇਹ ਅੰਕੜਿਆਂ ਨੇ ਹੈਰਾਨ ਕਰਕੇ ਰੱਖ ਦਿੱਤਾ। ਇਸ ਤੋਂ ਪਹਿਲਾਂ ਬਹੁਤ ਸਾਰੇ ਪਿਛਲੇ ਸਮੇਂ ਦੇ ਵਿੱਚ ਖਬਰਾਂ ਇਹ ਦੇਖਣ ਨੂੰ ਮਿਲੀਆਂ ਸੀ ਕਿ ਯੂ ਐਸ ਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਸਖਤਾਈ ਕਰ ਰਹੇ ਨੇ, ਜਿਹੜੇ ਲੋਕ ਉੱਥੇ ਇਲੀਗਲ ਤਰੀਕੇ ਨਾਲ ਰਹਿ ਰਹੇ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਪਰ ਹੁਣ ਦੀ ਖਬਰ ਨੇ ਹੈਰਾਨ ਕਰ ਦਿੱਤਾ ਕਿ ਅਠੱਤੀ ਅਠਾਈ ਸੌ ਇਕੱਤੀ ਭਾਰਤੀਆਂ ਨੂੰ ਕੈਨੇਡਾ ਦੇ ਵੱਲੋਂ ਡਿਪੋਰਟ ਕੀਤਾ ਗਿਆ। ਦਰਅਸਲ ਉਹਨਾਂ ਨੂੰ ਡਿਪੋਰਟ ਕੀਤਾ ਜਿਹੜੇ ਵੱਖ-ਵੱਖ ਅਪਰਾਧਿਕ ਮਾਮਲਿਆਂ ਦੇ ਵਿੱਚ, ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਸੀ।